ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਅੱਸੀ ਮਾਡਲ, ਅੱਸੀ ਤੋਂ ਲੈ ਕੇ ਪੱਚੀ ਤੱਕ, ਪੜਦਾਦੇ ਵਾਲਾ, ਮਤਲਬ ਪੜਦਾਦੇ ਤੋਂ ਲੈ ਕੇ ਹੁਣ ਤੱਕ ਜਿਵੇਂ ਜਿਵੇਂ ਗਾਂਹ ਟਰੈਕਟਰ ਲਏ। ਆਪਾਂ ਛੋਟੇ ਵੀਰ ਨੂੰ ਸਾਰਾ ਕੁਝ ਪੁੱਛਾਂਗੇ, ਵੱਡੇ ਵੀਰ ਵੀ ਬੈਠੇ ਆ, ਉਹ ਆਫ ਕੈਮਰਾ ਨੇ, ਮਤਲਬ ਕੈਮਰੇ ਤੋਂ ਪਿੱਛੇ ਨੇ, ਸਾਨੂੰ ਪਤਾ ਉਹਨਾਂ ਦੀ ਲੋੜ ਪਏ ਨੇ, ਉਹਨਾਂ ਨੂੰ ਵੀਡੀਓ ਦੇ ਵਿੱਚ ਬਾਅਦ ਚ ਲਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਜੀ?
ਬੱਚਾ ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਪੂਰੀਆਂ।
ਕੈਮ ਸੇ ਤਾਂ ਇਹ ਲਿਆ ਆਪਾਂ ਹੁਣ ਪੱਚੀ ਮਾਡਲ ਹਨਾ, ਪੱਚੀ।
ਹਾਂ, ਪੱਚੀ ਮਾਡਲ।
ਆਹ ਕਿੰਨਾ?
ਇਹ ਤੇਰਾਂ
ਤੇਰਾਂ। ਤੇ ਆਹ ਕਿੰਨਾ?
ਅੱਸੀ।
ਅੱਸੀ।
ਹੂੰ
ਜੇ ਆਪਾਂ ਇਹਦੀ ਇਹ ਇਹਦੇ ਬਾਰੇ ਤੈਨੂੰ ਸਾਰਾ ਕੁਝ ਪਤਾ ਕਿ ਇਧਰੋਂ ਸ਼ੁਰੂ ਕਰੀਏ?
ਮੋਟਾ ਮੋਟਾ ਸਾਰਿਆਂ ਦਾ ਹੀ ਮਾੜਾ ਮੋਟਾ ਪਤਾ ਹੀ ਆ,
ਵੇਖ ਲਾ ਜਿੱਧਰੋਂ ਕਹਿਣਾ ਸ਼ੁਰੂ ਕਰ ਲੈ।
ਜਿੱਧਰੋਂ ਮਰਜ਼ੀ ਕਰ ਲਈਏ ਸ਼ੁਰੂ।
ਚੱਲ ਆ ਫਿਰ ਇਹਦੇ ਕੋਲ।
ਹੂੰ
ਅੱਸੀ ਇਹ ਉਦੋਂ ਲਿਆ ਕਿੰਨੇ ਦਾ ਸੀਗਾ?
ਇਹ ਅੱਸੀ ਮਾਡਲ ਆ ਤੇ ਲਿਆ ਵੀ ਅੱਸੀ ਹਜ਼ਾਰ ਦਾ ਸੀ।
ਲਿਆ ਵੀ ਅੱਸੀ ਹਜ਼ਾਰ ਦਾ ਸੀ।
ਹੂੰ
ਇਹ ਤੁਹਾਡੇ ਦਾਦਾ ਜੀ ਨੇ ਲਿਆ ਸੀ,
ਹਾਂ, ਉਦੋਂ ਪਰਦਾਦਾ ਜੀ ਵੀ ਹੈਗੇ ਸੀਗੇ, ਚੱਲਦੀ ਪਰਦਾਦਾ ਜੀ ਦੀ ਸੀ ਉਦੋਂ। ਉਹਨਾਂ ਦੇ ਕਹਿਣ, ਹਾਂ ਕਾਇਮ ਸੀ, ਕਾਇਮ ਸੀ, ਪੂਰੇ ਕਾਇਮ ਸੀ।
ਮਤਲਬ ਪੜਦਾਦਾ ਕਾਇਮ ਸੀਗਾ। ਤੀਜੀ ਪੀੜ੍ਹੀ ਹੋ ਗਈ, ਤੀਜੀ ਹੋ ਗਈ ਨਾ, ਚੌਥੀ, ਚੌਥੀ ਤੁਸੀਂ ਹੋ ਗਈ।
ਚੌਥੀ ਚੌਥੀ ਅਸੀਂ ਹੋ ਗਈ ਪੀੜ੍ਹੀ ਗਾਂ। ਹੂੰ
ਇਹ ਕਿਵੇਂ ਚੱਲਿਆ? ਹੈ ਕਿਹੜਾ ਫੋਰਡ ਕੇ ਫਾਰਮ? ਪਰ ਉਹ ਤਾਂ ਫਾਰਮ ਟਰੈਕ ਹੁੰਦਾ ਹੀ ਨਹੀਂ ਸੀ, ਫੋਰਡ ਹੀ ਆ ਨਾ।
ਫੋਰਡ Ford Ford Ford.
ਤੇ ਫੋਰਡ ਹੈ ਸਾਰਾ ਓਰੀਜਨਲ ਫੋਰਡ ਹੀ ਆ ਨਾ।
ਹਾਂ, ਸਾਰਾ ਓਰੀਜਨਲ, ਕੋਈ ਪੰਗਾ ਨਹੀਂ ਲਿਆ ਹੋਇਆ ਇਹਦੇ ਨਾਲ।
ਵੀ ਜਿਵੇਂ ਉਹ ਹਿੱਸੇ ਹੁੱਸੇ ਬਦਲ ਦਿੰਦੇ ਆ, ਉਹ ਤਾਂ ਨਹੀਂ ਬਦਲਿਆ ਕੁਛ?
ਨਾ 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 ਨਾ, ਸਭ ਕੁਝ ਇਹਦੇ ਨਾਲ ਦਾ ਹੀ ਆ।
ਵੀ ਜੋ ਆ ਫੋਰਡ ਦਾ ਹਿੱਸਾ ਐਂ ਹੀ ਆਉਂਦਾ ਸੀ, ਉਹ ਕੁਛ ਹੀ ਆ,
ਹੂੰ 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 ਕੁਛ ਵੀ ਨਹੀਂ ਚੇਂਜ ਕੀਤਾ, ਜਿਵੇਂ ਬਸ ਰੰਗ ਕੀਤਾ।
ਬਸ ਆ ਰੰਗ ਹੀ ਆ ਵੀ ਫਾਰਮ ਟਰੈਕ, ਫਾਰਮ ਟਰੈਕ ਦਾ।
ਹਾਂ ਬਸ, ਹੋਰ ਕੋਈ ਪੰਗਾ ਨਹੀਂ ਲਿਆ ਇਹਦੇ ਨਾਲ।
ਇਹਨੂੰ ਟਾਇਰ ਆਹ ਹੀ ਆਉਂਦੇ ਸੀਗੇ ਕਿੰਨੇ ਆ?
ਨਹੀਂ, ਇਹ ਤਾਂ ਮਤਲਬ ਤੇਰਾਂ ਦੇ ਹੋਣਗੇ ਨਾ, ਬਾਰਾਂ ਦੇ ਆਉਂਦੇ ਸੀ ਉਦੋਂ। ਬਾਰਾਂ ਦੇ ਆਉਂਦੇ ਸੀ ਨਾ ਟਾਇਰ, ਤੇਰਾਂ ਦੇ ਆਉਂਦਾ।
ਅੱਛਾ, ਆਉਂਦੇ
ਹਾਂ, ਤੇਰਾਂ ਦੇ ਸੀ, ਤੇਰਾਂ ਦੇ ਆਉਂਦੇ, ਤੇਰਾਂ ਦੇ।
ਤੇਰਾਂ ਦੇ ਆਉਂਦੇ ਸੀ।
ਇਹ ਇਹਨੂੰ ਚੌਦਾਂ ਦੇ ਵੀ ਰਹੇ ਆ ਟਾਇਰ, ਪਰ ਫਿਰ ਆਲੂਆਂ ਦਾ ਕੰਮ ਲੈਣ ਕਰਕੇ ਫਿਰ ਤੇਰਾਂ ਦੇ ਪਾਤੇ ਇਹਨੂੰ।
ਹੂੰ ਹਾਂ, ਆਲੂਆਂ ਤੇ ਆ ਦੋਵੇਂ ਚੱਲ ਜਾਂਦੇ ਨਾ, ਮਤਲਬ ਉਹ ਵੱਟ ਢਾਉਂਦੇ ਆ।
ਦੋਵੇਂ ਚੱਲ ਜਾਂਦੇ। ਚੌਦਾਂ ਦੇ ਥੋੜੇ ਚੱਲ ਤਾਂ ਉਹ ਵੀ ਜਾਂਦੇ ਸੀ, ਪਰ ਉਹ ਤੰਗ ਵੱਟ ਢਾਉਂਦੇ ਸੀ।
ਹਾਂ, ਇਹ ਕਿਵੇਂ ਚੱਲਿਆ ਹੈ?
ਪੂਰਾ ਵਧੀਆ, ਹੁਣ ਤੱਕ ਪੂਰਾ ਵਧੀਆ ਚੱਲਦਾ, ਪੂਰਾ ਕੰਮ ਦਿੰਦਾ ਹੈ।
ਇਹ ਇਹਦਾ ਇੰਜਨ ਕਿੰਨੀ ਵਾਰੀ ਕਰਾਤਾ? ਇੰਜਨ ਪਤਾ ਕੁਛ ਕਿੰਨੀ ਵਾਰੀ ਕਰਾਇਆ?
ਇਹਨਾਂ ਦਾ ਬਾਪੂ ਨੇ ਦੋ ਵਾਰੀ ਦੋ ਵਾਰੀ
ਦੋ ਵਾਰੀ। ਆ ਜਾਓ ਯਾਰ ਤੁਸੀਂ ਇਹਦੇ ਤੇ ਦੱਸ ਕੇ ਫਿਰ ਚੱਲ ਜਾਵੇ।
ਦੋ ਵਾਰੀ ਹੋ ਗਿਆ ਇੰਜਣ ਦਾ।
ਦੋ ਵਾਰੀ
ਹੂੰ
ਯਾਰ, ਉਦੋਂ ਤਾਂ ਸੁੱਖ ਨਾਲ ਇੱਕ ਹਿਸਾਬ ਦੀ ਖੇਤੀ ਵਾਹ ਵਾਹ ਹੋਏਗੀ ਹਨਾ।
ਉਦੋਂ ਉਦੋਂ ਦੋ ਇਕੱਠੇ ਕਢਾਏ ਸੀਗੇ ਇਹ, ਇਕੱਠੇ ਲਗਭਗ ਜਿਵੇਂ ਥੋੜੇ ਗੈਪ ਤੇ ਫੋੜ ਹੀ ਕਢਾਏ ਦੋਨੇ।
ਅੱਛਾ ਹਾਂ,
ਉਹ ਆਪਣੇ ਉਧਰ ਦੂਜੇ ਘਰੇ ਉਹ ਵੀ ਖੜਾ ਵਾ, ਉਹ ਮੇਰਾ ਹਜੇ ਪੁਰਾਣਾ ਥੋੜਾ ਜਿਹਾ, ਉਹ ਉਹ ਪਚਾਸੀ, ਹਾਂ ਉਹ ਪਚਾਸੀ ਆ, ਉਹ ਪਚਾਸੀ ਮਾਡਲ ਆ।
ਅੱਛਾ ਉਹ ਵੀ ਹੈਗਾ, ਉਹ ਪਚਾਸੀ ਮਣ, ਉਹ ਇੱਕ ਵੀਹ ਦਾ। ਇਹ ਕਿੰਨੇ ਦਾ ਆਇਆ ਸੀ? ਇਹ ਅੱਸੀ ਦਾ।
ਇਹ ਅੱਸੀ ਦਾ, ਇਹ ਅੱਸੀ ਦਾ।
ਆ ਜਾ ਹਾਂ ਯਾਰ, ਸਾਨੂੰ ਕੱਲੀ ਕੱਲੀ ਗੱਲ ਤੈਨੂੰ ਐ ਇੰਟਰੋਡਕਸ਼ਨ ਪੁੱਛਣੀ ਪੈਣੀ ਹੈ।
ਇਹਦੇ ਬਾਰੇ ਪੁੱਛਣਾ ਪੈਣਾ ਨਾ ਉੱਥੋਂ।
ਹਾਂ ਮੜੇ ਵਿਖਾਈ ਸਾਰੇ ਜਿਹੜੇ ਆਉਂਦੇ ਨਹੀਂ, ਵਿਖਾਈ। ਇਹ ਆਉਂਦੇ ਨਹੀਂ ਹੈ, ਕਲਾਕਾਰੀ ਇਹਨਾਂ ਦੀ ਸਾਰੀ ਤੇ ਦੱਸਦੇ ਨਹੀਂ ਪਏ ਵਿੱਚ ਆ ਕੇ ਸਾਨੂੰ। ਇਹ ਇਹਦਾ ਇੰਜਨ ਦੋ ਵਾਰੀ
ਦੋ ਵਾਰੀ
ਯਾਰ, ਫਿਰ ਤਾਂ ਪੂਰੀ ਕਾਢ ਕੱਢ ਗਿਆ ਹਨਾ,
ਪੂਰੀ ਪੂਰੀ ਹੁਣ ਵੀ ਪੂਰੇ ਵਧੀਆ, ਆਵਾਜ਼ ਪੂਰੀ ਐ ਭੈਂ ਚੁੱਕ ਕੇ ਜਾਂਦੀ, ਪੂਰੀਆਂ ਬੜਕਾਂ ਮਾਰਦਾ ਹਲੇ ਵੀ,
ਵੀ ਪੂਰਾ ਵਧੀਆ ਚੱਲਦਾ। ਮਗਰਾਟ ਨਾਲ ਦੇ ਆ।
ਸਾਰਾ ਕੁਝ ਨਾਲ ਦਾ ਹੀ ਆ।
ਉਹ ਤਾਂ ਫਿਰ
ਉਹ ਤਾਂ ਯਾਰ ਹੁੰਦਾ ਹੀ ਹੈ ਨਾ, ਹੈਰਾਨੀ ਵਾਲੀ ਗੱਲ ਹੈ ਵੀ ਮਗਰਾਟ ਨਾਲ ਦੇ ਨੇ।
ਹੂੰ
ਆਹ ਐਂਗਲਾਂ ਤਾਂ ਲਵਾਈਆਂ ਹੋਣੀਆਂ ਹਾਂ ਹਨਾ, ਹੈ ਨਾਲ ਦੇ ਆ।
ਮਾੜਾ ਮੋਟਾ ਦਾ ਕੰਮ ਹੋਇਆ ਹੋਊਗਾ, ਪਰ ਹੈ ਨਾਲ ਦਾ ਹੀ ਆ,
Very good. ਤੇ ਆਹ ਸ਼ੋ ਸ਼ੋ ਵੀ ਨਾਲ ਦੀ ਆ,
ਸਾਰਾ ਕੁਝ ਨਾਲ ਦਾ ਹੀ ਆ ਜਿੰਨਾ ਕੋ ਮੈਨੂੰ ਪਤਾ।
ਬਸ ਰੰਗ ਹੀ ਕਰਾਇਆ
ਹਾਂ, ਨਾਲ ਦਾ ਹੀ ਆ, ਬਸ ਇਕੱਲਾ ਰੰਗ ਹੀ ਹੋਇਆ ਵਾ।
ਇਹਦੇ ਨਾਲ। ਬਾਅਦ ਚ ਦੋ ਹਜ਼ਾਰ ਚ, ਦੋ ਹਜ਼ਾਰ ਮਾਡਲ, ਪੱਚੀ ਸਾਲ ਹੋ ਗਏ ਇਹਨੂੰ। ਨਹੀਂ, ਅੱਸੀ ਮਾਡਲਾਂ ਨਾਲੇ ਤਾਂ ਇਹ
ਰੰਗ ਦੀ ਗੱਲ ਕਰਦੇ ਆ, ਰੰਗ ਦੀ ਰੰਗ ਦੀ।
ਪੰਤਾਲੀ ਸਾਲ। ਅੱਛਾ, ਰੰਗ ਦੋ ਹਜ਼ਾਰ ਚ ਕਰਾਇਆ। ਮੈਂ ਇਹਨਾਂ ਨੂੰ ਖਿੱਚ ਕੇ ਲਿਆਵਾਂ ਨਾ, ਚੱਲ ਇਹਦੇ ਬਾਰੇ ਬਾਅਦ ਚ ਗੱਲ ਕਰਾਂਗੇ ਉਹਨੂੰ ਨਾਲ ਲੈ ਕੇ। ਆਹ ਤੇਰੀ ਸੰਭਾਲ ਚ ਆ ਗਿਆ ਫਿਰ ਹਨਾ।
ਹੂੰ ਹਾਂ, ਇਹ ਤੇਰਾਂ, ਇਹ ਤੇਰਾਂ ਮਾਡਲ,
ਇਹ ਕਿੰਨਾ ਮਾਡਲ ਆ? ਤੇਰਾਂ। ਤੇ ਹੁਣ ਚੱਲਦਾ ਵਾ ਪੱਚੀ। ਉਦੋਂ ਕਿੰਨੇ ਦਾ ਲਿਆ ਸੀ?
ਇਹ ਉਦੋਂ ਛੇ ਲੱਖ ਤੇ ਸੱਠ ਹਜ਼ਾਰ ਦਾ, ਸੱਠ ਹਜ਼ਾਰ।
ਛੇ ਲੱਖ ਸੱਠ ਦਾ। ਕਿੰਨਾ ਕੁ ਚੱਲਿਆ?
ਇਹ ਚੱਲ ਗਿਆ ਚਾ ਪੰਤਾਲੀ ਸੌ ਘੰਟਾ ਚੱਲ ਗਿਆ।
ਪੰਤਾਲੀ ਸੌ ਪਚਵੰਜਾ
ਨਹੀਂ, ਪੰਤਾਲੀ ਇੱਥੇ ਹੀ ਆ, ਪੰਜ ਹਜ਼ਾਰ ਪੰਤਾਲੀ ਸੌ ਦੇ।
ਪਚਵੰਜਾ ਸੌ।
ਬਾਪੂ ਵਿੱਚ ਝੱਕ ਦਿੰਦਾ ਫੱਟੇ।
ਫਿਰ ਉਹਨੂੰ ਜ਼ਿਆਦਾ ਪਤਾ ਨਾ, ਉਹਨੇ ਜਿਹੜਾ ਹੱਥੀ ਉਹਨੇ ਅਰਕ ਕੱਢੇ, ਫਿਰ ਉਹਨੇ ਦੱਸਣਾ ਹੀ ਨਹੀਂ।
ਹੂੰ
ਇਹਦਾ ਕਿਵੇਂ ਇਹਨੇ ਇਹਦੀ ਕੋਈ ਚੀਜ਼ ਚੇਂਜ ਹੋਈ ਹੋਵੇ? ਕਾਹਦੇ ਕਾਹਦੇ ਤੇ ਚਲਾਇਆ?
ਇਹਦੇ ਤਾਂ ਇਹ ਤੋਂ ਇਹ ਹਾਂ, ਇਹ ਤੂੜੀ ਵਾਲੀ ਮਸ਼ੀਨ ਤੇ ਚੱਲਿਆ ਅੱਠ ਸਾਲ ਲਗਾਤਾਰ ਲਗਾਤਾਰ।
ਤੂੰ ਮੇਰੇ ਲਾਗੇ ਰਹਿ, ਆਪਾਂ ਨੂੰ ਸ਼ਾਰਟ ਪਾਉਣੇ ਸੌਖੇ ਹੋਣਗੇ। ਅੱਠ ਸਾਲ ਲਗਾਤਾਰ।
ਇਹ ਮੇਰਾ ਹੁਣ ਇਹਨੂੰ ਚਾਰ ਚਾਰ ਕੁ ਸਾਲ ਹੋਇਆ ਤੂੜੀ ਵਾਲੀ ਮਸ਼ੀਨ ਤੋਂ ਖਹਿੜਾ ਛਡਾਇਆ ਨਹੀਂ, ਜੌਂ ਕਢਾਇਆ, ਚੱਲਿਆ ਹੀ ਆ ਇਹ।
ਤੇ ਤੂੰ ਇਹਨੇ ਰਿਪੇਅਰ ਕੀ ਕੱਢੀ?
ਰਿਪੇਅਰ ਦੇ ਕਲੱਚ ਪਲੇਟਾਂ ਤੇ ਇੱਕ ਜਿਹੜੀ ਪੀਟੀ ਵਾਲੇ ਬੈਰਿੰਗ ਹੁੰਦੇ, ਉਹ ਵੀ ਟੁੱਟੇ ਨਹੀਂ, ਘਸੀ ਸੀ।
ਹੂੰ
ਹੋਰ ਕੋਈ ਉਹ ਆਵਾਜ਼ ਮਾੜੀ ਮੋਟੀ ਜੇ ਗੇਅਰ ਪਾਈਦਾ ਸੀ ਨਾ ਪੀਟੀ ਵਾਲਾ, ਉਦੋਂ ਆਵਾਜ਼ ਕਰਦੇ ਸੀ ਮਾੜੇ ਮੋਟੇ, ਪਰ ਚੈੱਕ ਕਰਾਇਆ ਉਹ ਵੀ ਉਹ ਘਸੇ ਹੋਏ ਸੀ ਤਾਂ ਆਵਾਜ਼ ਦਿੰਦੇ ਸੀ।
ਵੀ ਉਦਾਂ ਹੀ ਚੈੱਕ ਕਰਨ ਲੱਗੇ ਹੋਣੇ ਤੇ ਤੁਸੀਂ ਪਾਤੇ। ਹੂੰ
ਉਹ ਬਦਲਾਇਆ ਤੇ ਕਲੱਚ ਪਲੇਟ ਬਸ, ਹੋਰ ਕਿਤੇ ਇੰਜਨ ਨੂੰ।
ਛੇ ਲੱਖ ਸੱਠ ਦਾ ਆਇਆ ਸੀ।
ਹਾਂ, ਛੇ ਸੱਠ ਦਾ
ਇੰਜਣ ਨਾਲ ਦਾ ਹੀ ਹੈ ਨਾ? ਇੰਜਣ ਤਾਂ ਕੁਛ ਨਹੀਂ ਆਇਆ ਜਮਾਂ ਹੀ।
ਨਾਲ ਦਾ, ਚਾਬੀ ਵੀ ਨਹੀਂ ਲੱਗੀ ਇੰਜਨ ਨੂੰ ਨਾ ਜਮੀ।
ਤੂੰ ਆ ਜਾ ਸਾਡੇ ਕੋਲ, ਨਾਲੇ ਸਾਨੂੰ ਦੱਸੀ ਜਾਈ ਕਿੰਨੀ ਕੁ ਵਾਰੀ ਘੁਮਾਉਣਾ ਤੁਸੀਂ ਤੇ ਸਾਈਡ ਸਾਈਡ ਤੇ ਫਿਰਦੇ। ਉਰੇ ਆ ਇੱਥੇ, ਤੂੰ ਤੂੰ ਦੂਰ ਹੋ ਕੇ ਦੱਸ ਦੇ ਨਾ, ਫਿਰ ਸਾਨੂੰ ਪਤਾ ਨਹੀਂ ਲੱਗਦਾ ਅੱਧੀਆਂ ਗੱਲਾਂ ਦਾ ਦੂਰੋਂ।
ਜੋ ਪੁੱਛਦਾ ਤੈਨੂੰ ਦੱਸੀ ਯਾਰ। ਚੱਲ ਪੁੱਛ, ਕੀ ਪੁੱਛਣਾ?
ਇਹ ਸਾਰੀ ਕਲਾਕਾਰੀ ਇਹਦੀ ਹੈ, ਜਿਹੜਾ ਮੇਨ ਕੀ ਕਹਿੰਦੇ ਹੁੰਦੇ ਆ, ਮੇਨ ਲੀਡਰ।
ਮੇਨ ਲੀਡਰ।
ਜਿਵੇਂ ਉਹਦਾ ਪੜਦਾਦੇ ਹੀ ਚੱਲਦੀ, ਹੁਣ ਇਹਦੇ ਮੌਕੇ ਇਹਦੀ ਚੱਲਦੀ ਹੈ।
ਹੂੰ
ਇੰਜਣ ਵੀਰੇ ਤੇ ਇੰਜਣ ਤਾਂ ਕੁਛ ਨਹੀਂ ਹੋਇਆ
ਨਾ, ਨਾਲ ਦਾ ਓਰੀਜਨਲ ਓਕੇ, ਹਾਲੇ ਵੀ ਪੂਰੀ ਵਰਕ ਆ।
ਜਮਾਂ ਹੀ। ਤੇ ਕਲੱਚ ਪਲੇਟ ਤੇ ਕਲੱਚ ਪਲੇਟ ਤੇ ਇਹਦੇ ਮਤਲਬ ਕਿੰਨਾ ਖਰਚਾ ਆ ਜਾਂਦਾ, ਆਈਡੀਆ ਕੋਈ ਚੇਤਾ?
ਉਦੋਂ ਹਿੱਸੇ ਦਾ ਤੇਲ ਵੀ ਬਦਲਿਆ ਸੀ, ਕਹਿੰਦੇ ਖਰਾਬ ਆ,
ਹੂੰ
ਏਜੰਸੀਓਂ ਕਰਾਇਆ ਸੀ ਉਦੋਂ
ਬੈਰਿੰਗ ਖਰਾਬ ਹੋਣਾ, ਏਜੰਸੀ ਲਗਾਏ, ਉਹ ਕਹਿੰਦੇ ਤੇਲ ਵੀ ਕੱਢ ਦੋ।
ਕੰਮ ਵੀ ਸਾਰਾ ਏਜੰਸੀਓਂ ਹੋਇਆ ਹੁਣ ਤੱਕ ਬੰਦਾ।
ਮੇਰੇ ਹਿਸਾਬ ਨਾਲ ਤਾਂ ਇੱਕੀ ਬਾਈ ਹਜ਼ਾਰ ਰੁਪਈਆ ਲੱਗਾ ਸੀ ਤੇਲ ਪਾ ਕੇ।
ਇਸ ਤੇਲ ਪਾ ਕੇ,
ਹੂੰ
ਤੇ ਕਲੱਚ ਪਲੇਟਾਂ
ਕਲੱਚ ਪਲੇਟ ਪਾ ਕੇ।
ਉਹ ਤਾਂ ਤੇਲ ਦੇ ਪੈਸੇ ਬਾਹਲੇ ਲੱਗੇ ਆ।
ਅੱਛਾ, ਮੂੰਹ ਇਹਨੂੰ ਰੱਖ ਦੋ।
ਮੰਨ ਲਾ ਇਹ ਤਾਂ ਪੈਂਦਾ ਵੀ ਪੰਜਾਹ ਲੀਟਰ ਆ ਨਾ,
ਹੂੰ ਉੱਥੇ ਆਉਣਾ।
ਅੱਛਾ,
ਤੇ ਮੈਨੂੰ ਪੂਰਾ ਯਾਦ ਨਹੀਂ, ਬਾਈ ਤੇਈ ਹਜ਼ਾਰ ਰੁਪਈਆ ਲੱਗ ਗਿਆ ਸਾਰਾ ਉਦਣ। ਪੰਜਾਹ ਲੀਟਰ ਤੇਲ ਦਾ, ਬਾਕੀ ਕੀ ਲੱਗਾ ਕੁਛ ਵੀ ਨਹੀਂ।
ਬਾਈ ਤੇ।
ਕਲੱਚ ਪਲੇਟਾਂ ਦਾ ਖਰਚਾ ਥੋੜਾ ਹੀ ਆ, ਤੇਲ ਦਾ ਹੀ ਜ਼ਿਆਦਾ ਆ ਗਿਆ ਸੀਗਾ।
ਹੂੰ ਤੇਲ ਦੇ ਲੱਗੇ ਫਿਰ, ਤੇਲ ਦੇ।
ਤੇਲ ਪੈਂਦਾ ਤਾਂ ਪੰਜਾਹ, ਉਹਦੇ ਵਿੱਚ ਸੀ ਉਹ ਬੈਰਿੰਗਾਂ ਦੀ ਪਾਲਸ਼ ਜੀ ਤੇਲ 'ਚ। ਉਹ ਮਿਸਤਰੀ ਕਹਿੰਦੇ ਵੀ ਨਹੀਂ, ਇਹ ਤੇਲ ਕੱਢ ਦੋ, ਗਾਂਹ ਵੀ ਨੁਕਸਾਨ ਕਰੂਗਾ, ਫਿਰ ਕੱਢਤਾ ਸੀ ਆਪਾਂ।
ਹੂੰ
ਨਵਾਂ ਪਾਤਾ।
ਟਰੈਕਟਰਾਂ ਦੀ ਸਾਂਭ ਚੰਗੀ, ਉਹਦਾ ਵੀ ਤੈਨੂੰ ਪੁੱਛਦੇ ਵੀਰ।
ਪਰ ਉਹ ਵੀ ਚਲਾਇਆ, ਉਹ ਤਾਂ ਚਲਾਉਣ ਦਾ ਮੌਕਾ ਹੀ ਨਹੀਂ ਮਿਲਿਆ, ਇਹਨਾਂ ਦੇ ਚਾਅ ਹੀ ਨਹੀਂ
ਹੂੰ
ਉਹਦਾ ਬਾਪੂ ਨੇ ਚਲਾਇਆ ਹੀ ਨਹੀਂ ਹਜੇ, ਜਿਉਂ ਲਿਆਂਦਾ।
ਪੂਰੇ ਆ ਤਿੰਨਾਂ ਸ਼ੇਰਾਂ ਦੇ।
ਹੂੰ
ਪਰ ਆਹ ਭਲਾ ਤੂੰ ਸੀਨ ਕੱਟਦੀ, ਭਲਾ ਪਾ ਦੀ,
ਮੈਨੂੰ ਲੱਗਦਾ ਜਿੱਦਣ ਉੱਥੋਂ ਕੱਢਿਆ ਏਜੰਸੀਓਂ
ਨਹੀਂ ਮੈਂ ਪਾਉਂਗਾ, ਜੋ ਮਰਜ਼ੀ ਬੋਲੋ।
ਹੁਣ ਤਾਂ ਛੱਡੀ ਹੋਈ ਆ।
ਹਾਂ,
ਜਦੋਂ ਹੱਥ ਨੇ ਜਾਂ ਕੋਈ ਗਲਾਸੀ ਕੋ ਲਾਈ ਹੋਵੇ, ਹਲ ਪਾਏ ਹੋਣੇ ਇਹਦੇ ਮਗਰ, ਉੱਤੇ ਬੈਠਾ ਹੋਵੇ, ਫਿਰ ਐਂ ਲੱਗਦਾ ਵੀ ਉੱਡ ਜੂਗਾ, ਹੁਣ ਖੜਦਾ ਨਹੀਂ।
ਆਏ ਹਾਏ ਹਾਏ, ਓਏ ਹੋਏ ਹੋਏ, ਸਵਾਦ ਆਉਂਦਾ, ਸਵਾਦ ਆਉਂਦਾ ਪੂਰਾ।
ਐਂ ਲੱਗਦਾ ਮੂੰਹ ਤਾਂ ਨੂੰ ਕਰੂਗਾ, ਜਹਾਜ਼ ਬਣੂਗਾ।
ਵੀ ਉੱਡ ਜਾਣਾ।
ਸਵਰਾਜ ਦੇ ਫੈਨ ਤਾਂ ਹੀ ਆ ਵੀਰੇ ਹਨਾ, ਵੀ ਸ਼ਾਮ ਨੂੰ ਇਹਨੂੰ ਸਵਾਦ ਜ਼ਿਆਦਾ ਆਉਂਦਾ।
ਬੜਕ ਬੜੀ। ਹੂੰ
ਪਰ ਹੁਣ ਲੱਖ ਆ ਗਏ ਇਹਦੇ ਨਾਲ ਦੇ, ਪਰ ਜਿਹੜੀ ਬੜਕ ਇਹਦੀ ਆ
ਹੂੰ
ਇਹਦੀ ਉਹ ਨਹੀਂ ਗੱਲ ਬਾਤ।
ਉਹ ਗੱਲ ਨਹੀਂ ਬਣਨੀ। ਹੁਣ ਵੀ ਆ ਗਿਆ ਜਿਹੜਾ, ਉਹ ਵੀ ਗੂੰਗਾ ਜਿਹਾ ਹੀ ਆ, ਪਰ ਉਹ ਸੋਹਣਾ ਆਪਦੀ ਥਾਂ ਤੇ, ਮਾੜਾ ਕੋਈ ਵੀ ਨਹੀਂ।
ਉਹ ਨਹੀਂ, ਉਹ ਤਾਂ ਹਾਂ ਸਾਇਲੈਂਟ ਜਿਹਾ ਕਰਤਾ। ਹੂੰ ਮਾੜਾ ਤਾਂ ਕੋਈ ਨਹੀਂ, ਸਾਰੇ ਆ।
ਪਰ ਇਹਦੇ ਤਾਂ ਆਪਾਂ ਨੂੰ ਮੌਕਾ ਹੀ ਨਹੀਂ ਮਿਲਿਆ। ਦੋ ਸ਼ੇਰ ਉਹ ਖੜੇ, ਇੱਕ ਆਹ ਖੜਾ, ਆਪਾਂ ਨੂੰ ਵਾਰੀ ਏਜੰਸੀ ਕੱਢਿਆ ਉਦੋਂ ਹੀ ਬੈਠੇ ਆਪਾਂ ਦਸ ਕੁ ਮਿੰਟ ਪੰਪ ਤੇ ਕਰ
ਇਹ ਜਿੱਦਾਂ ਏਜੰਸੀਓਂ ਕੱਢਿਆ ਬਸ ਉਦੋਂ ਬਾਪੂ ਨੇ ਚਲਾਇਆ ਵਾ ਕਿਲੋਮੀਟਰ,
ਬਾਅਦ ਚ ਫਿਰ ਗੱਡੀ 'ਚ
ਨਾ ਹਾਂ ਫਾ ਗੱਡੀ 'ਚ ਘਰੇ ਆ ਕੇ ਕੰਮ ਜਦੋਂ ਮਿਲਿਆ ਲੇਟ ਥੋੜ੍ਹਾ ਕੰਮ,
ਬਾਅਦ ਚੋਂ ਫੇਰ ਗੱਡੀ 'ਚ, ਫੇਰ ਗੱਡੀ 'ਚ। ਉਹ ਵੀ ਤਾਂ ਚਲਾਉਣ ਦਿੱਤਾ, ਪੰਪ ਤੋਂ ਤੇਲ ਪਵਾਉਣਾ ਸੀ, ਉਹ ਫੁੱਲ ਕਰਾਉਣੀ ਸੀ ਟੈਂਕੀ।
ਖੇਤੀ ਦਾ ਨੇੜੇ ਹੋ ਗਿਆ ਕੰਮ, ਮਿਲਿਆ ਲੇਟ ਸੀ ਥੋੜ੍ਹਾ ਜਿਹਾ।
ਇਹ ਚੱਲ ਉਹਦੀ ਗੱਲ ਬਾਅਦ ਚ ਕਰਦੇ, ਹੁਣ ਤੂੰ ਮੇਰੇ ਲਾਗੇ ਆ ਗਿਆ, ਇਹ ਤਾਂ ਮੈਨੂੰ ਪੂਰੀ ਡਿਟੇਲ ਚ ਦੱਸ ਜਾ, ਫਿਰ ਭਾਵੇਂ ਤੁਸੀਂ ਆਪਦਾ ਕੰਮ ਕਰ ਲਿਓ। ਇਹਦਾ ਚਲਾਵਾ ਕਿਵੇਂ ਰਿਹਾ ਵੀਰ?
ਆਪਦੇ ਟਾਈਮ ਇਹ ਇਹ ਉਦੋਂ ਰਾਜਾ ਸੀ
ਉਦੋਂ ਸਵਰਾਜ ਹੁੰਦੇ ਸੀਗੇ ਜਦੋਂ ਇਹ ਸੀਗਾ ਅੱਸੀ ਚ,
ਉਦੋਂ। ਮੈਂ ਨਾ ਇਹ ਦਿਨ ਪਹਿਲੀ ਸ਼ੋਅ ਵਾਲੇ ਸੀ ਉਹ ਨੀਲੇ ਜਿਹੜੇ ਆਉਂਦੇ ਸੀ।
ਹਰੇ ਜੇ ਉਹ ਜਿਹੜੇ ਆਪਣੇ ਉਹ ਹੁੰਦੇ ਸੀ ਖੰਨੇ
ਨੀਲੀ ਸ਼ੋ ਵਾਲੇ ਉਹ ਹੋਣਗੇ ਉਦੋਂ ਖੰਨੇ, ਹਾਂ ਜਿਹੜੇ ਨੀਲੀ ਸ਼ੋ ਵਾਲੇ
ਜਿਹੜਾ ਸਾਡਾ ਦਾਦਾ ਸੀ ਨਾ, ਉਹ ਨਾਂ ਨੂੰ ਨਹੀਂ ਸੀ ਆਉਂਦੇ, ਕਿਉਂਕਿ ਉਹ ਪੁਰਾਣੇ ਬਜ਼ੁਰਗ ਸੀ, ਫੋੜ ਨਹੀਂ ਆਖਣਾ ਆਉਂਦਾ।
ਚੌਰਸ। ਹੂੰ ਹੂੰ ਹੂੰ
ਉਹ ਕਹਿੰਦੇ ਉਹ ਲੈਣਾ ਜਿਹਨੇ ਘੁੰਡ ਜਿਹਾ ਕੱਢਿਆ ਹੁੰਦਾ ਅੱਗੋਂ, ਸ਼ੋਅ ਇਹਦੀ ਥੋੜ੍ਹੀ ਐਂ ਜਿਹਾ ਕਰਕੇ ਨਾ, ਕਹਿੰਦਾ ਲੈਣਾ ਉਹ ਜਿਹੜਾ ਘੁੰਡ ਜਿਹਾ ਕੱਢਦਾ।
ਹਾਂ ਹਾਂ
ਇਹ ਲਿਆਂਦਾ ਪਹਿਲਾਂ, ਮੁੜ ਕੇ ਉਹ ਦੂਜਾ ਉਧਰ ਚਾਚਾ ਜੀ ਕੋਲ, ਉਹ ਕਹਿੰਦੇ ਲਿਆਉਣਾ ਉਹਦੇ ਨਾਲ ਦਾ ਹੀ, ਇਹਦੇ ਨਾਲ ਦਾ।
ਹਾਂ,
ਓਏ ਹੋਏ
ਬਾਪੂ ਨੂੰ ਮਤਲਬ ਪੂਰਾ ਪਸੰਦ ਸੀ।
ਹਾਂ, ਨਾਂ ਨਹੀਂ ਲੈਣਾ ਆਉਂਦਾ ਤਾਂ ਕਹਿੰਦੇ ਉਹ ਲੈਣਾ ਜਿਹਦਾ ਅੱਗੋਂ ਘੁੰਡ ਜਿਹਾ ਕੱਢਿਆ ਹੁੰਦਾ, ਸ਼ੋਅ ਉੱਪਰੋਂ ਬਾਹਰ ਨੂੰ ਥੋੜ੍ਹੀ ਜਿਹੀ।
ਪੂਰਾ ਪੂਰਾ।
ਹੂੰ
ਪੜਦਾਦੇ ਦੀ ਗੱਲ ਕਰਦੇ।
ਮੇਰਾ ਦਾਦਾ
ਤੁਹਾਡਾ ਪੜਦਾਦਾ।
ਹੂੰ ਮੇਰਾ ਪੜਦਾਦਾ।
ਤੇ ਵੀਰ ਜਿਵੇਂ
ਆ ਆਪਦੇ ਟਾਈਮ ਹੁਣ ਥੋੜ੍ਹਾ ਜਿਹਾ, ਆਪਦੇ ਟਾਈਮ ਇਹ ਰਾਜਾ ਸੀ, ਹੁਣ ਥੋੜ੍ਹਾ ਜਿਹਾ ਕੰਮ ਬਦਲ ਗਿਆ ਖੇਤੀ ਦਾ, ਥੋੜ੍ਹਾ ਜਿਹਾ ਛੋਟਾ ਕਹਿ ਦਈਏ ਆਪਾਂ,
ਹੂੰ ਖੇਤੀ ਟਫ ਹੋ ਗਈ ਹੁਣ, ਸੁਪਰ ਸਾਪਰ ਸੀਡਰ ਆ ਗਏ ਨਾ,
ਹੂੰ ਪਰ
ਛੋਟਾ ਹੋ ਗਿਆ ਜਾਂ ਕਦੀ
ਉਹਦੇ ਕਰਕੇ
ਅੱਜ ਦੀ ਘੜੀ ਪੂਰਾ ਕੰਮ ਇਹ ਆਲੂਆਂ ਨਾਲ ਇਹੀ ਸਵਾ ਕੰਮ ਸਾਰੇ ਇਹੀ ਦਿੰਦਾ, ਪੱਟਣੇ ਲਾਉਣੇ ਇੰਨੇ ਲਾਉਣੇ ਆ।
ਇਹ। ਹਾਂ, ਤੇ ਆਲੂ ਵੀਰ ਡਬਲ ਕਲਚ ਚਾਹੀਦਾ, ਚੱਲੀ ਜਾਂਦਾ
ਟਾਈਮ ਸਾਰੀ ਜਾਂਦਾ ਵਧੀਆ। ਕਿਉਂਕਿ ਉਦੋਂ ਇਹ ਮਾਡਲ ਚਾਹੁੰਦੇ ਹੀ ਨਹੀਂ ਸੀ, ਉਹ ਹੈਗਾ ਡਬਲ
ਟਾਈਮ ਚੱਲੀ।
ਉਹ ਡਬਲ ਕਲੱਚ ਆ
ਪੰਜਾਬੀ
ਹਾਂ ਦੂਜਾ
ਜਿਹੜਾ ਪਚਾਸੀ ਮਾਡਲ ਆ, ਉਹ ਡਬਲ ਆ।
ਹੋ ਸਕਦਾ ਕਰਾਉਣਾ ਹੋਵੇ, ਨਹੀਂ ਉਹ ਕੰਪਨੀ ਲੈ ਹੋ ਇਹ ਵੀ ਸਕਦਾ, ਪਰ ਕਰਾਇਆ ਨਹੀਂ ਉਹਦਾ।
ਨਹੀਂ, ਉਹ ਕੰਪਨੀ ਵੱਲੋਂ ਆਇਆ ਸੀ ਡਬਲ ਕਲਚ ਜਾਂ ਕਿਰਾਇਆ? ਤੇਜੀ ਵੀਰੇ ਵੀਡੀਓ ਬਣਾਉਂਦੇ ਪਏ ਆ। ਮੈਂ ਕਿਹਾ ਵੀਰੇ ਵੀਡੀਓ ਸ਼ੂਟ ਕਰਦਾ ਸੀ, ਬਾਅਦ ਚੋਂ ਫੋਨ ਕਰਾਂ। ਮੈਂ ਆ ਜਾਊਂਗਾ ਵੀਰੇ, ਆ ਜਾਊਂਗਾ, ਆ ਜਾਊਂਗਾ, ਆ ਜਾਊਂ, ਆ ਜਾਊਂ, ਆ ਜਾਊਂ। ਚੱਲਣ ਦੇ ਕੱਟੀ ਨਾ,
ਬਾਕੀ ਸਮੇਂ ਦੇ ਹਿਸਾਬ ਨਾਲ ਸਮੇਂ ਦੇ ਹਿਸਾਬ ਨਾਲ ਮਸ਼ੀਨਰੀ ਬਦਲੀ ਜਾਂਦੀ, ਕੰਮ ਵੀ ਬਦਲੀ ਜਾਂਦੇ।
ਨਾਲ ਨਾਲ ਦਿਹਾੜੀ ਵੀ ਕੰਮ ਮਿਲ ਗਿਆ ਆਪਾਂ ਨੂੰ ਕੱਲ੍ਹ ਦਾ। ਹਾਂ ਨਹੀਂ, ਮੈਂ ਗੱਲ ਇਹਦੀ ਪੁੱਛਣ ਲੱਗਾ ਸੀ, ਵੀਰ ਨੇ ਅੱਗੇ ਦੱਸਿਆ ਵੀ ਇੰਜਣ ਇਹਦਾ ਇੱਕ ਦੋ ਹੀ ਹੋਇਆ, ਵੀ ਖੇਤੀ ਦਾ ਤਾਂ ਸੁੱਖ ਨਾਲ ਵਾਹਵਾ ਸੀਗੀ।
ਦੋ ਵਾਰੀ
ਇਹ ਪੰਜਾਹ ਕਿੱਲੇ ਕਰਦਾ ਰਿਹਾ ਜਦੋਂ ਇਹ ਇਕੱਲਾ ਸੀ।
ਹਾਂ, ਤੇ ਮੈਂ ਉਹੀ ਕਹਿਣਾ, ਤੇ ਇੰਜਣ ਇਹਦਾ ਚੱਲੀ ਗਿਆ ਵੀ।
ਪਹਿਲਾ ਇੰਜਣ ਦਾ ਸਾਡੀ ਸੰਭਾਲਾ ਜਾ ਕੇ ਹੋਇਆ, ਤੂੰ ਹਿਸਾਬ ਲਾ ਲਾ, ਮੇਰਾ ਪਝੱਤਰ ਦਾ ਜਨਮ ਹੈ, ਅੱਸੀ ਦਾ, ਪੂਰੀ ਸੰਭਾਲ ਸੀ ਜਦੋਂ ਇੰਜਣ ਹੱਥੀਂ ਕਰਾਇਆ।
ਹੂੰ
ਗੱਲ ਕਾਹਦੀ ਹੈ?
ਚੇਤਾ ਕੁਛ ਕਿੰਨੇ ਕ ਪੈਸੇ ਲੱਗੇ ਸੀ ਕਿ ਨਹੀਂ? ਆਈਡੀਆ ਹੋਣਾ, ਪੈਸੇ ਨਹੀਂ ਚੇਤੇ ਹੋਣੇ।
ਨਹੀਂ ਪੈਸੇ ਦਾ ਨਹੀਂ, ਇਹ ਕਰਾਇਆ ਹੱਥੀਂ, ਜ਼ੀਰੋ ਏਜੰਸੀ ਚੋਂ ਕਰਾਇਆ ਨਾਲੇ।
ਜੀਰੇ ਦੀ ਏਜੰਸੀ ਹੁੰਦੀ ਸੀ ਫੋਰਡ ਦੀ।
ਹਾਂ, ਫਾਰਮ ਟਰੈਕ ਦੀ ਆ ਗਈ ਸੀ ਉਦੋਂ
ਅੱਛਾ,
ਜਦੋਂ ਇਹਦਾ ਕੰਮ ਕਰਾਇਆ।
ਫੋਰਡ ਕਦੋਂ ਗਿਆ ਚੇਤਾ ਕੁਛ?
ਇਹ ਮੈਨੂੰ ਸ਼ੱਕ ਪੈਂਦਾ ਹੈ ਇਹਦਾ ਦੋ ਹਜ਼ਾਰ ਦੇ ਇੱਕ ਦੇ ਵਿੱਚ ਕੰਮ ਹੋਇਆ।
ਦੋ ਹਜ਼ਾਰ ਇੱਕ, ਅੱਸੀ ਤੋਂ ਲੈ ਕੇ ਦੋ ਹਜ਼ਾਰ ਇੱਕ, ਅੱਸੀ, ਨੱਬੇ, ਦੋ ਹਜ਼ਾਰ।
ਖੇਤੀ ਪੰਜਾਹ ਕਿੱਲਿਆਂ ਦੀ ਇਕੱਲੇ ਤੇ ਸੀ ਤੇ ਉਦੋਂ।
ਹਾਂ ਯਾਰ, ਬੜਾ ਚੱਲ ਗਿਆ ਕਰਮਾਂ ਵਾਲਾ ਹਨਾ
ਬਹੁਤ ਚੱਲਦਾ ਬਹੁਤ।
ਤੇ ਮੈਨੂੰ ਸ਼ੱਕ ਯਾਦ ਨਹੀਂ ਹੁਣ, ਪੈਸੇ ਏਜੰਸੀ ਵਾਲੇ ਵਾਹਵਾ ਛਿੱਲ ਜੀ ਲਵਾ ਦੀ।
ਇੰਜਣ ਕਰਨ ਦੇ।
ਉਹ ਮਾੜੀ ਜੀ ਤਾਂ ਪਾਉਂਦੇ ਨਹੀਂ ਜੀ ਚ, ਮਾੜੀ ਢੇਲੋ ਕੱਢ ਕੇ ਸਿੱਟਦੇ, ਕਹਿੰਦੇ ਨਹੀਂ ਨਵੀਂ।
ਹੂੰ
ਉਹ ਮੈਨੂੰ ਉਹ ਬੰਦੇ ਦਾ ਨਾਂ ਚੇਤਾ, ਰਾਮ ਰਾਏ ਦਾ ਨਾਂ ਸੀ ਜਿਹੜਾ ਸਪੇਅਰ ਪਾਰਟ ਦਿੰਦਾ ਸੀ। ਉਹਨੂੰ ਉਸ ਵੇਲੇ ਆਵਾਜ਼ ਦਿੰਦੇ ਸੀ, ਨਹੀਂ ਫਲਾਨਾ ਬੈਰੰਗ, ਉਸ ਵੇਲੇ ਫੜਾ ਜਾਂਦਾ ਸੀ।
ਹੂੰ
ਜਿਹੜੇ ਸਾਡੇ ਕੋਲ ਬੈਠੇ ਵੇਖੀ ਨੇ ਕਰਦੇ ਜੋਗਾ ਹੀ ਚਲੋ।
ਹੂੰ
ਉਹ ਨਾ ਹੋਰ ਅਸੀਂ ਵੀ ਉਹਨਾਂ ਨੂੰ ਕਿਹਾ ਸੀ ਜਾ ਕੇ, ਮੈਨੂੰ ਯਾਦ ਮੈਂ ਨਾਲ ਹੀ ਗਿਆ ਹਾਂ, ਵੀ ਜੋ ਹੁੰਦਾ ਕਰਨਾ ਇਹਦਾ,
ਹੂੰ
ਆਵਾਜ਼ ਸਹੀ ਆ ਰਹੀ ਕਿ ਮਾਈਕ ਇੱਧਰ ਲੱਗਾ?
ਹੂੰ ਹੂੰ
ਜੋ ਕਰਨਾ ਕਰ ਦੋ ਨਾ। ਖਲਾਰ ਵੀ ਸਾਰਾ ਦਿੱਤਾ, ਮੇਜ਼ਾਂ ਤੇ ਰੱਖਤਾ ਸੀ ਸਾਰਾ, ਮਗਰਲਾ ਹਿੱਸਾ ਅਲੱਗ, ਗੇਅਰ ਵੱਖ, ਇੰਜਣ ਅਲੱਗ,
ਸਭ ਤਿੰਨ ਟੋਟੇ ਕਰਤੇ ਹੋਣੇ ਆ।
ਹਿੱਸੇ ਦੀ ਪੈਨ ਪੁੰਨ, ਟੋਟਲ ਕੰਮ ਉਦੋਂ ਗਿਆ ਸੀ ਉੱਥੇ ਜੋ ਵੀ ਹੋਣ ਵਾਲਾ ਸੀ।
ਇੰਜਨ ਦਾ ਤਾਂ ਚਲੋ ਕਰਾ ਲਿਆ, ਪਿੱਛੋਂ ਚੇਤਾ ਕੁਛ? ਪਿੱਛੋਂ ਕਿੰਨੀ ਕਰੀ ਹੋਇਆ?
ਮੇਰੇ ਸਾਹ ਤਾਂ ਇੱਕ ਹੀ ਪਿਆ ਕਰਾਉਣ ਪੀਣੇ ਦਾ, ਬਾਕੀ ਨਿੱਕਾ ਮੋਟਾ ਬੈਰਿੰਗ ਬਰੂੰਗ ਤਾਂ ਵੱਖਰੀ ਗੱਲ।
ਅੱਛਾ, ਪਿੱਛੋਂ
ਮਾੜਾ ਮੋਟਾ ਤਾਂ ਹੁੰਦਾ ਹੀ ਰਿਹਾ ਹੋਣਾ, ਵੱਡਾ ਕੰਮ ਤਾਂ ਨਹੀਂ ਨਿਕਲਿਆ ਹੋਣਾ ਇਹਦਾ ਪਿਛਲਾ ਕੋਈ ਵੀ।
ਮਾੜਾ ਮੋਟਾ ਮਤਲਬ ਪਿਆ ਵੀ ਜਾ।
ਜਦੋਂ ਉਹ ਹੈਂ
ਲੈਫਟ ਲੁਫਟ ਵੀ ਸਹੀ ਆ? ਲੈਫਟ ਵੀ ਸਹੀ ਆ।
ਇਹਦਾ ਪੰਪ ਚੇਂਜ ਕੀਤਾ, ਪਹਿਲਾਂ ਅੰਦਰਲੇ ਪੰਪ ਵਾਲਾ ਸੀ,
ਅੱਛਾ, ਆ
ਬਾਹਰ ਕਰਤਾ ਮੁੜ ਕੇ।
ਠੀਕ ਆ,
ਲੈਫਟ ਪੰਪ ਇਹਦਾ ਚੇਂਜ ਹੋਇਆ
ਹੂੰ ਇਹ ਵੀ ਉਦੋਂ ਮੇਰੇ ਹਿਸਾਬ ਨਾਲ ਜਦੋਂ ਇਹ ਇੰਜਣ ਕਰਾਇਆ ਉਦੋਂ ਹੀ ਹੋਇਆ ਉਹ, ਮੈਨੂੰ ਲੱਗਦਾ ਬਾਅਦ ਚ ਨਹੀਂ, ਉਦੋਂ ਕੀ ਹੋਇਆ।
ਉਦੋਂ ਕੀ ਕਰਾਂ। ਵੇਲਾ ਇੰਨਾ ਪੁਰਾਣਾ ਵੀ ਯਾਦਾਂ ਵੀ ਧੁੰਦਲੀਆਂ ਹੋਈਆਂ ਪਈਆਂ,
ਸਹੀ ਗੱਲ ਆ।
ਤੇ ਹੋ ਵੀ ਪੰਤਾਲੀ ਸਾਲ ਗਏ, ਪੰਜਾਹ ਦੀ ਮੇਰੀ ਉਮਰ ਆ।
ਅੱਸੀ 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 ਮਾਡਲ ਆ, ਡੈਡੀ ਉਦੋਂ ਪੰਜਾਂ ਕੁ ਸਾਲਾਂ ਦਾ ਸੀ।
ਅੱਧੀ ਉਮਰ ਹੀ ਲੰਘ ਗਈ।
ਪਝੱਤਰ ਦਾ ਜਨਮ ਆ ਤੁਹਾਡਾ?
ਇਹਦਾ ਕੋਈ ਯਾਦ ਨਹੀਂ, ਉਹਦਾ ਯਾਦ ਆ ਮਾੜਾ ਮਾੜਾ ਜਿੱਦਣ ਆਇਆ ਸੀ ਘਰੇ।
ਵੀ ਇਹਦਾ ਨਹੀਂ ਚੇਤਾ ਵੀ ਇਹ ਕਦੋਂ ਆਇਆ।
ਹੂੰ ਉਹ ਮੈਨੂੰ ਯਾਦ ਆ, ਸ਼ਾਮਾਂ ਆਈਆਂ ਪਈਆਂ ਜਦੋਂ ਆਇਆ ਸੀ, ਇੰਨੀ ਵੀ ਯਾਦ, ਹੋਰ ਕੁਛ ਨਹੀਂ ਯਾਦ ਨਾ।
ਹੋਰ ਕੁਛ ਨਹੀਂ।
ਜਣੀ ਸ਼ਾਮਾਂ ਪਈਆਂ ਸੀ ਪੂਰੀਆਂ।
ਉਦੋਂ ਡੈਡੀ ਦਸ ਸਾਲ ਦਾ ਹੋਊਗਾ ਜਦੋਂ ਉਹ ਆਇਆ ਹੋਊ।
ਉਹ ਜਿਵੇਂ ਹੁਣ ਅੱਜ ਕੱਲ੍ਹ ਵਿਆਹ 'ਚ ਪੈਸੇ ਹੁਣ ਤਾਂ ਕੇ ਭਾਣ ਸਿੱਟਣ ਤੋਂ ਪਹਿਲਾਂ ਸਿੱਟਦੇ ਸੀ ਨਾ, ਉਦੋਂ ਦਾਦਾ ਜੀ ਨੇ ਉਹ ਸਿੱਟਿਆ ਸੀ ਉੱਥੋਂ।
ਪੰਜਾਂ ਸਾਲਾਂ ਬਾਅਦ। ਹੂੰ ਪੈਸੇ ਸੁੱਟੇ ਸੀ ਜਦੋਂ ਟਰੈਕਟਰ ਲਿਆਂਦਾ।
ਹੂੰ, ਜਿਹੜੇ ਆਪਣੇ ਘਰੇ ਕੰਮ ਸੀ ਉਹ ਲੱਗ ਗਏ ਇਕੱਠੇ ਕਰਨ।
ਹੂੰ ਯਾਰ, ਉਦੋਂ ਕਹਿਣ ਦਾ ਮਤਲਬ ਖੁਸ਼ੀਆਂ ਇੰਜੋਏ ਕਰਦੇ ਸੀ।
ਖੁਸ਼ੀ ਆ।
ਹੂੰ
ਹੁਣ
ਉਦੋਂ ਚੀਜ਼ ਫੋਰਡ ਵੀ ਬੜੀ ਵੱਡੀ ਚੀਜ਼ ਹੁੰਦੀ ਸੀ, ਹਰੇਕ ਕੋਲ ਥੋੜਾ ਕੋਈ ਫੋਰਡ ਹੁੰਦਾ ਸੀ।
ਇਹਦਾ ਕੋਈ ਯਾਦ ਨਹੀਂ ਆਪਾਂ ਨੂੰ। ਇਹ ਤਾਂ ਮੈਂ ਜਦੋਂ ਇਹ ਆਇਆ ਹੈ ਹੀ ਪੰਜਾਂ ਸਾਲਾਂ ਦਾ ਸੀ ਮੈਂ ਜਦੋਂ ਇਹ ਆਇਆ।
ਹੂੰ ਤੇ ਹੁਣ ਆਪਾਂ ਕੋਈ ਚੀਜ਼ ਲਿਆਉਣੀ ਹੋਈ ਸਾੜਾ ਪੈ
ਸਾੜਾ ਪੈ ਸਹੀ ਗੱਲ।
ਉਹ ਗਾਣਾ ਨਹੀਂ ਆਉਂਦਾ, ਰੋਟੀ ਨਹੀਂ ਪੱਕਣੀ ਕੀ ਆਉਂਦਾ ਤੇ ਤੇਲ ਚੋਂ, ਉਹ ਗੱਲ ਹੋ ਜਾਂਦੀ ਹੁੰਦਾ।
ਆਹੋ, ਇਹੋ ਜਿਹਾ ਕੁਝ।
ਦੋ ਲੱਡੂ ਵੱਧ ਦੇਣੀ ਮੰਮੀ ਨੇ, ਪਤਾ ਨਹੀਂ ਕੀ ਕੁਛ ਏਦਾਂ ਜਿਹਾ ਸੀਗਾ।
ਸਹੀ ਗੱਲ।
ਬਾਕੀ ਸਮੇਂ ਸਮੇਂ ਦੀ ਗੱਲਾਂ, ਇਹ ਆਪਦੀ ਥਾਂ ਰਾਜਾ ਸੀ, ਹੁਣ ਇਹ ਗਾਂਹ ਆਪਦੀ ਥਾਂ ਤੇ ਰਾਜੇ ਆ।
ਇਹ ਅੱਜ ਦਾ ਆ ਵੀਰ, ਜੇ ਹੱਲੇ ਤੁਸੀਂ ਆਹ ਚਲਾਇਆ ਨਹੀਂ, ਚੱਲ ਆਪਾਂ
ਹੂੰ
ਨਾ ਮੈਨੂੰ ਮਿਲਿਆ ਹੀ ਨਹੀਂ, ਮੌਕਾ ਹੀ ਨਹੀਂ ਮਿਲਿਆ।
ਮੰਨ ਲਏ ਮੌਕਾ ਨਹੀਂ ਮਿਲਿਆ ਇਹਨੂੰ, ਤੁਸੀਂ ਆਪਦੇ ਹੱਥੀਂ ਪੂਰਾ ਰੀਝ ਨਾਲ ਲਾਇਆ।
ਇਹ ਤਾਂ ਤੂੜੀ ਵਾਲੀ ਤੇ ਲੈ ਨਜ਼ਾਰੇ ਤੇ ਅੱਠ ਸਾਲ, ਅੱਠ ਕੇ ਸੱਤ ਸਾਲ ਲਗਾਤਾਰ।
ਅੱਠ ਸਾਲ ਚੱਲਿਆ।
ਜਗਜੀਤ ਆਈ ਮੜੇ ਪਿੱਛੇ ਵੀ। ਇਹ ਟਾਇਰ ਇਹਨੂੰ ਆਹੀ ਆਏ ਸੀ ਚੌਦਾਂ ਦੇ?
ਨਹੀਂ, ਇਹ ਪੰਦਰਾਂ ਦੇ ਆ, ਆਏ ਚੌਦਾਂ ਦੇ ਸੀ, ਪਾਏ ਪੰਦਰਾਂ ਦੇ ਆ।
ਆਏ ਚੌਦਾਂ ਦੇ ਸੀ, ਪਾਏ ਪੰਦਰਾਂ ਦੇ ਬਾਅਦ ਚ।
ਅੱਛਾ, ਆਹ ਹੁਣ ਪੰਦਰਾਂ ਦੇ ਪਾਏ ਆ।
ਪੰਦਰਾਂ ਦੇ।
ਤੇ ਪੰਦਰਾਂ ਦੇ ਪਾਉਣ ਨਾਲ ਵੀਰ ਕੋਈ ਲੋਡ ਲਾੜ ਤਾਂ ਨਹੀਂ ਲਿਆ ਇਹਨੇ?
ਗਲਤ ਕੰਮ,
ਗਲਤ ਆ।
ਗਲਤ ਆ ਥੋੜਾ, ਲੋਡ ਤਾਂ ਪਿਆ।
ਗੇਅਰ ਤੇ ਲੋ ਜ਼ੋਰ ਆਉਂਦਾ ਗਲਾਰੀਆਂ ਤੇ,
ਇੱਕ ਤੋਰਾ ਬਹੁਤ ਜ਼ਿਆਦਾ ਵੱਧ ਗਿਆ ਪਹਿਲੇ ਗੇਅਰ 'ਚ, ਇਹਦਾ ਉਦਾਂ ਹੀ ਤੋਰਾ ਜ਼ਿਆਦਾ ਹੁੰਦਾ
ਸੁਪਰ ਸੀਡਰ ਤੇ ਥੋੜਾ ਜਿਹਾ ਔਖਾ ਹੁੰਦਾ।
ਹੂੰ
ਆਪਣਾ ਸਵਰਾਜ ਦਾ ਅੱਠ ਸੌ ਪਚਵੰਜਾ ਦਾ। ਇਹ ਟਾਇਰ ਵੱਡੇ ਪਾਉਣ ਕਰਕੇ ਤੋਰਾ ਹੋਰ ਜ਼ਿਆਦਾ ਹੋ ਗਿਆ।
ਹੂੰ
ਜਦੋਂ ਤੋਰਾ ਵੱਧ ਗਿਆ ਫਿਰ ਲੋਡ ਉਹਨੇ ਲੈਣਾ ਹੀ ਲੈਣਾ ਟਰੈਕਟਰ ਨੇ।
ਸੁਪਰ ਸੀਡਰ ਤੇ ਇਹਦੇ ਨਾਲ ਬੀਜੀ ਵੀ ਰਿਹਾ
ਹੂੰ ਲਾਗੇ ਰਹੋ ਸਾਡੇ।
ਚੱਲ ਦਬਦਾ ਤਾਂ ਨਹੀਂ ਸੀ,
ਹੂੰ
ਹੂੰ
ਪਰ ਪਤਾ ਲੱਗਦਾ ਸੀ ਵੀ ਥੋੜਾ ਜਿਹਾ ਔਖਾ ਹੁੰਦਾ,
ਥੋੜਾ ਔਖਾ ਹੁੰਦਾ ਤੋਰਾ ਵਧਣ
ਹੂੰ
ਕਿਉਂਕਿ ਪਹਿਲੇ ਲੋ ਤੋਂ ਗਾਂਹ ਤੋਰਾ ਤਾਂ ਘਟਣਾ ਨਹੀਂ ਇਹਦਾ ਕੋਈ।
ਕਰਕੇ। ਹੂੰ ਇਹ ਹੈ ਵੀ ਲੋਹਾ ਹੀ ਆ।
ਹਾਂ, ਲੋ ਹੈ ਚਲਾਤਾ ਸੀ ਸੁਪਰ ਸੀਡਰ ਤੇ ਅੱਠ ਫੁੱਟੇ ਤੇ
ਨਹੀਂ, ਵਧੀਆ ਚੱਲ ਪਿਆ ਇਹ।
ਪੂਰਾ ਵਧੀਆ।
ਪੂਰਾ ਵਧੀਆ। ਸਾਰੀ ਕਣਕ ਕਿੰਨੇ ਲਾਈ ਪਿਛਲੀ ਵਾਰੀ ਅੱਠ ਫੁੱਟਾ, ਨਾਲੇ ਸ਼ਕਤੀਮਾਨ ਦਾ ਸੀ ਸੁਪਰ ਸੀਡਰ ਨਵਾਂ, ਨਾਲੇ ਭਾਰਾ ਕਿੰਨਾ ਹੁੰਦਾ ਉਹ।
ਉਹ ਅੱਸੀ ਮਾਡਲ। ਅੱਛਾ,
ਪਹਿਲੇ ਲੋ ਚ ਵਿਚਾਰਾ
ਉਹ ਤਾਂ ਵੀਰ ਨੇ ਦੱਸਿਆ ਨਾ, ਕਹਿੰਦਾ ਵੀ
ਉੱਡਦਾ ਹੀ।
ਹਟ ਜੂ ਹਟ ਜੂ ਕਹਿੰਦਾ ਫਿਰ ਤਾਂ।
ਉਹ ਸਵੇਰੇ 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 ਲੱਗਦਾ ਹੁੰਦਾ ਸੀ ਲੋਡ।
ਇੱਕ ਤਾਂ ਆਪਦੇ ਉਦੋਂ ਬਣੇ ਹੁੰਦੇ ਚੱਕਰ ਥੋੜੇ ਘਣੇ, ਫਿਰ ਇਹਦੇ ਵੀ ਦੋ ਦੋ ਸੌ ਚੱਕਰ ਵੱਧ ਜਾਂਦਾ ਉਦੋਂ।
ਹਾਂ
ਜੇ ਅਠਾਰਾਂ ਦੇ ਮੋਹਨੇ ਦੋ ਹਜ਼ਾਰ ਤੇ ਤਾਂ ਮਾਮੂਲੀ ਗੱਲ ਹੋਈ, ਉਹ ਫਿਰ ਉਹ ਸਵਾਦ
ਹੱਥ ਵੱਜ ਜਾਂਦਾ ਫਿਰ ਤੇ।
ਹੂੰ
ਜਿਹਾ ਆਉਂਦਾ। ਤੇ ਨਾਲੇ ਕੋਈ
ਕੱਲਾ ਇਹ ਟਰੈਕਟਰ ਆ ਜਿਹਦੀ ਆਵਾਜ਼ ਤੇ ਕਦੇ ਕਿਸੇ ਜ਼ਿਮੀਂਦਾਰ ਨੇ ਉਹ ਨਹੀਂ ਕਿਹਾ ਯਾਰ ਮੈਨੂੰ ਡਿਸਟਰਬ ਕਰਦਾ, ਹਨਾ?
ਹਾਂ, ਵੀ ਸਿਰ ਖਾਂਦਾ, ਕਿਸੇ ਨੇ ਨਹੀਂ ਕਿਹਾ।
ਕਦੇ ਨਹੀਂ ਕਿਹਾ ਕਿਸੇ ਨੇ।
ਨਾ ਨਾ ਨਾ, ਇਹ ਸਵਾਦ ਹੀ ਬੜਾ ਆਉਂਦਾ ਜੋ ਬੜਕਰੀ ਮਾਰਦਾ।
ਜਿਹੜੇ ਹੋਣ ਵਾਲੇ ਉਹ ਪਸੰਦ ਵੀ ਥੋੜੇ ਤਾਂ ਹੀ ਘੱਟ ਆ।
ਹੁਣ ਮੁੰਡੇ ਪਵਾਈ ਜਾਂਦੇ ਆ, ਸਲੈਂਸਰ ਕੱਢੀ ਜਾਂਦੇ ਆ ਪਹਿਲਿਆਂ ਨੂੰ, ਜਿਹੜੇ ਉਹ ਨਾਲ ਆਉਂਦੇ ਨਾ ਆਵਾਜ਼, ਪਰ ਪਤਾ ਨਹੀਂ ਮੇਰੇ ਹਿਸਾਬ ਚ ਆਹ ਆਵਾਜ਼ ਤਾਂ ਨਹੀਂ ਬਣਦੀ, ਹਨਾ?
ਹਾਂ, ਕੱਢੀ ਜਾਂਦੇ। ਹੂੰ ਨਹੀਂ ਬਣਨੀ। ਹੂੰ
ਜੋ ਇਹਦਾ ਹੈੱਡ ਦਾ ਸਿਸਟਮ ਹੈ, ਜੋ ਇਹਦੀ ਆਵਾਜ਼।
ਬਣਤਰ ਜਿਵੇਂ ਅੰਦਰੋਂ ਕੋਈ ਸਿਸਟਮ ਆਪਣਾ ਕਿਹੜਾ ਹੁਣ ਅੰਦਰੂਨੀ ਪਤਾ ਉਹਦਾ ਕੀ ਸਿਸਟਮ ਫਰਕ, ਇਹਦਾ ਕੀ ਫਰਕ, ਅੰਦਰੋਂ ਕੁਛ ਫਰਕ ਤਾਂ ਹੀ ਉਹ
ਇਹ ਵੀਰੇ ਇੰਜਨ ਕਲੋਜ਼ ਕਰਦਾ ਕਿ ਇਹਦਾ ਦੂਜਾ ਸਵਰਾਜ ਦਾ?
ਨਹੀਂ। ਸਵਰਾਜ ਦਾ ਆਪਦਾ ਹੂੰ ਉਦੋਂ ਕੋ ਹਟ ਗਏ ਸੀ ਆਉਣ ਕਲੋਥ ਜਦੋਂ ਆਪਾਂ ਲਿਆ।
ਇਹ ਸਵਰਾਜ ਦਾ ਆਪਦਾ। ਉਦੋਂ ਹਟ ਗਈ ਸੀ।
ਮਿਲ ਸਕਦਾ ਜੇ ਕੋਸ਼ਿਸ਼ ਕਰਦੇ, ਪਰ ਆਪਾਂ ਨੂੰ ਚਾਹੀਦਾ ਸੀ।
ਟਰੈਕਟਰ ਦੋਵੇਂ ਛੇਤੀ ਚ ਲਏ ਆ ਵੀ ਤੇ ਆ ਵੀ ਹੈ।
ਹੂੰ
ਟਰੈਕਟਰ ਮੈਂ ਦੋਵੇਂ ਛੇਤੀ ਚ ਹੀ ਲਏ ਫਿਰ ਇਸ ਸੀਜ਼ਨ 'ਚ ਹੀ।
ਹਾਂ, ਉਹ ਵੀ ਸੀਜ਼ਨ ਚ, ਇਹ ਵੀ ਸੀਜ਼ਨ।
ਹਾਂ, ਉਹ ਵੀ ਸੀਜ਼ਨ ਪੂਰੀ ਚ ਉਹ ਤਾਂ ਮਿਲੇ ਲੇਟ ਥੋੜਾ ਜਿਹਾ ਬੁਕਿੰਗ ਉਹਦੀ, ਯਾਨੀ ਕਿ ਮਾਰਕੀਟ ਜ਼ਿਆਦਾ ਕਰਕੇ।
ਉਹਦਾ ਚਲੋ ਸੀਜ਼ਨ ਲੰਘ ਗਿਆ ਵੈਸੇ ਹੁੰਦਾ।
ਹੂੰ
ਜਿੱਦਣ ਅਸੀਂ ਪਸੰਦ ਕਰਾਂਗੇ ਉਦੋਂ ਪੰਜ ਆਏ ਸਾਡੇ ਖੜਿਆ ਖੜਿਆ, ਉਹ ਪਹਿਲਾਂ ਹੀ ਕਿਸੇ ਦੇ ਹੋਏ ਸੀ, ਸਾਨੂੰ ਵੇਖਣਾ ਵੀ ਨਹੀਂ ਮਿਲਿਆ ਚੱਜ ਨਾਲ।
ਆ ਜਾਓ ਉਹਦੇ ਕੋਲ ਚੱਲਦੇ ਆ, ਵੀਰਾਂ ਨੂੰ ਪਤਾ ਨਹੀਂ ਲੱਗਣਾ, ਫਿਰ ਉਹਨਾਂ ਨੇ ਕਹਿਣਾ ਵੀ ਗੱਲ ਕਿਹਦੀ ਕਰਦੇ ਤੇ ਕਰੀ ਕਿਹਦੀ ਜਾਂਦੇ ਆ, ਇਹਦੀ ਗੱਲ ਕਰਦੇ ਅਸੀਂ, ਇਹਦੀ ਗੱਲ ਕਰਦਾ ਵੀਰ ਵੀ ਇਹ ਬੁਕਿੰਗ ਤੇ
ਹੂੰ ਹੂੰ
ਬੁਕਿੰਗ ਵਾਲਾ ਕੁਛ ਗੱਲ
ਮਹੀਨਾ ਡੇਢ ਲੱਗ ਹੀ ਗਿਆ ਸੀਗਾ, ਲੱਗ ਗਿਆ ਸੀ, ਲੱਗ ਗਿਆ ਸੀ।
ਮਹੀਨਾ ਲੱਗ ਗਿਆ ਸੀ ਵੀ ਇਹਨੂੰ ਆਉਣ ਨੂੰ।
ਹੂੰ
ਨਹੀਂ ਤੁਸੀਂ ਪੈਸੇ ਉਹਨਾਂ ਨੂੰ ਸਾਈ ਦੇਤੀ ਤੇ ਮਹੀਨਾ ਲੱਗ ਗਿਆ ਉਹਨੂੰ।
ਹੂੰ ਏਦਾਂ ਨਾ, ਜਿਵੇਂ ਹੁਣ ਅਸੀਂ ਜਿੱਦਣ ਲਿਆ,
ਆ ਬਿਨਾਂ।
ਹੂੰ
ਜਿੱਦਣ ਅਸੀਂ ਦੇਖਣ ਗਏ ਉਦੋਂ ਪੰਜ ਆਏ ਸੀ, ਉਹ ਕਹਿੰਦੇ ਬਸ ਇਹ ਤੁਹਾਡੇ ਖੜਿਆ ਖੜੇ ਚਲੇ, ਸਾਡੇ ਖੜਿਆ ਖੜੇ ਚਲੇ ਵੀ ਗਏ ਸੀ ਪੰਜੇ।
ਹੂੰ ਪੰਜੇ ਦੇ ਪੰਜੇ ਵੇਖ ਗਏ।
ਹੂੰ
ਜਿੱਦਣ ਆਪਾਂ ਲਿਆ, ਇੱਕ ਆਪਾਂ ਲਿਆ ਤਾਂ ਦੋ ਸਾਡੇ ਖੜਿਆ ਖੜੇ ਨਿਕਲ ਗਏ, ਉਹਦੇ ਦੋ ਦੂਜੇ ਵੀ ਚਲੇ ਜਾਣੇ ਹੋਇਆ ਗੱਲਬਾਤ ਉਹਨਾਂ ਦੀ।
ਹੂੰ
ਹੁਣ ਮੈਂ ਕੱਲ ਜਾ ਕੇ ਆਇਆ ਏਜੰਸੀ, ਇੱਕ ਵੀ ਨਹੀਂ ਖੜਾ ਸੀ।
ਮਿਲਦੇ ਹੀ ਨਹੀਂ ਹੁਣ ਤਾਂ।
ਹੂੰ ਕਹਿੰਦੇ ਟਰੈਕ
ਹੁਣ ਤਾਂ ਮੈਂ ਕਹਿੰਦਾ ਵੀ ਬੜਾ ਤਰਲਾ ਮਿੰਨਤ ਤੇ।
ਹਨਾ,
ਕੱਲ ਇੱਕ ਵੀ ਨਹੀਂ ਖੜਾ ਸੀ ਨਵਾਂ ਟਰੈਕਟਰ ਛੱਤੀ ਤੀਹ ਫੋਰ ਬਾਈ ਫੋਰ।
ਨਾਲ ਦੀ ਨਾਲ ਹੀ ਜਿਹੜਾ ਆਉਂਦਾ।
ਸਟਾਕ ਹੀ ਨਹੀਂ ਕਹਿੰਦੇ ਆਉਂਦਾ ਪਿਆ ਮਗਰੋਂ, ਬੁਕਿੰਗ ਇੰਨੀ ਕੰਮ ਬਹੁਤ ਜ਼ਿਆਦਾ।
ਬਾਕੀ ਜਿਵੇਂ ਜਿਹਦੇ ਮਗਰ।
ਯਾਰ ਵੀਰੇ ਮੜਾ ਤੂੰ ਲੱਗ ਗਿਆ ਇੱਥੇ, ਜਦੋਂ ਉਹ ਵਾਲਾ ਟਰੈਕਟਰ ਲਿਆ ਉਦੋਂ ਟਰੈਕਟਰਾਂ ਤੇ ਆਇਆ ਸੀਗਾ ਵੇਟਿੰਗ ਵੂਟਿੰਗ ਵੀ, ਬੁਕਿੰਗ ਜਾਂ ਕੁਛ ਇਦਾਂ ਦਾ ਵੀ ਕੋਈ ਹਿਸਾਬ ਕਿਤਾਬ, ਕਿ ਉਦੋਂ ਮਿਲ ਜਾਂਦੇ ਸੀਗੇ? ਉਦੋਂ ਤਾਂ ਚੱਲ ਛੋਟਾ ਪੰਜ ਸਾਲ ਬਾਅਦ ਜਾਂ ਉਦੋਂ ਬਾਅਦ ਜਿਹੜਾ ਵੀ ਟਰੈਕਟਰ ਆ ਸਵਰਾਜ ਜਦੋਂ ਲਿਆ,
ਨਹੀਂ ਨਹੀਂ, ਇਹ ਤਾਂ ਉਦੋਂ ਤਿੰਨ ਚਾਰ ਹੀ ਖੜੇ ਜਿੱਦਣ ਇਹ ਲਿਆ।
ਜਾਂ ਤਾਂ ਛਾਂਟ ਕੇ ਲੈ ਲਓ ਜਿਹੜਾ ਲੈਣਾ।
ਹੂੰ।
ਉਹ ਤਾਂ ਮਤਲਬ ਸਾਰੇ ਮੈਨੂੰ ਵੀ ਮਾੜਾ ਜਿਹਾ ਚੇਤਾ, ਸਾਰੇ ਚਲਾ ਚਲਾ ਵੇਖੇ
ਜਿਹੜੀ ਨਵੀਂ ਚੀਜ਼ ਆਉਂਦੀ ਨਾ ਕੋਈ, ਜਿਵੇਂ ਇਹ ਹੁਣ ਥੋੜਾ ਨਵਾਂ ਆਇਆ, ਉਹਦੀ ਥੋੜੀ ਖਿੱਚ ਵੱਧ ਜਾਂਦੀ।
ਹੂੰ ਨਹੀਂ ਆਇਆ ਤਾਂ ਪੜੀ ਜਾਣਾ ਬਹੁਤ ਪੁਰਾਣਾ।
ਨਹੀਂ ਨਹੀਂ, ਜਿਵੇਂ ਛੱਤੀ ਤੀਹ ਆ
ਹਾਂ
ਫੋਰ ਬਾਈ ਫੋਰ ਚ
ਫੋਰ ਬਾਈ ਫੋਰ ਦਾ,
ਹਾਂ, ਇਹ ਫਰਕ। ਹੁਣ ਫੋਰ ਬਾਈ ਫੋਰ ਦਾ ਟ੍ਰੈਂਡ ਵੀ ਬਹੁਤ ਆ।
ਬਸ ਉਹ ਥੋੜੀ ਖਿੱਚ ਵੱਧ ਜਾਂਦੀ, ਜਿਹਨੇ ਲੈਣਾ ਉਹ ਜਦੋਂ ਨਹੀਂ।
ਟ੍ਰੈਂਡ ਵੀ ਬਹੁਤ ਆ।
ਵੀਰ ਤੁਸੀਂ ਸਾਰੀ ਉਮਰ ਟੂ ਵੀਲ ਚਲਾਏ ਆ, ਹੱਲੇ ਤੁਸੀਂ ਇਹ ਚਲਾਇਆ ਨਹੀਂ, ਮੈਨੂੰ ਤੁਸੀਂ ਆਪ ਹੀ ਕਿਹਾ ਹਨਾ।
ਨਹੀਂ,
ਆਉਣ ਵਾਲੇ ਸੀਜ਼ਨ ਹੁਣ ਆਪਾਂ ਇਹਦਾ ਦੁਬਾਰਾ ਫੇਰ ਰਿਵਿਊ ਕਰਾਂਗੇ ਤੇ ਤੁਹਾਨੂੰ ਤਜਰਬਾ ਦੱਸਣਾ। ਦੱਸਾਂ ਕਿਉਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਰੇਜ਼ ਵਧਿਆ ਹੁਣ ਫੋਰ ਬਾਈ ਫੋਰ ਦਾ। ਹੁਣ ਟੂ ਵੀਲ ਤਾਂ ਮੈਨੂੰ ਲੱਗਦਾ ਕੋਈ ਲੈਂਦਾ ਹੀ ਨਹੀਂਗਾ।
ਨਾ।
ਆਲੂ ਵਾਲੀ ਖੇਤੀ ਵਾਲੇ ਕੋਲ ਲੈਂਦਾ ਮੰਨ ਲਾ।
ਉਹ ਵੀ
ਆਲੂ
ਹਾਂ, ਉਹ ਵੀ ਛੋਟੇ ਟਾਇਰਾਂ
ਜੇ
ਵਾਲਾ ਵੀ ਹੁਣ ਉਹ ਛੋਟੇ ਲੈਣ ਲੱਗ ਗਏ ਹੁਣ ਸਾਡੇ ਇੱਥੇ ਮਹਿੰਦਰਾ।
ਵਾਲੀ।
ਵੈਸੇ ਆਲੂ ਵਾਲਾ ਜਿਹੜਾ ਬਟ
ਮੈਂ ਪਿਛਲੀ ਵਾਰ ਉਹਦੇ ਨਾਲ ਮਿੱਟੀ ਲਾਈ ਸੀ ਲਿਆ ਕੇ ਫੋਰ ਵੀਲ, ਉਹ ਕੀ ਵੱਜਦਾ ਜੂਓ ਕਿੰਨਾ,
ਹੂੰ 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 ਨੋਵੋ ਮਹਿੰਦਰਾ ਯੂਵੋ ਪਚਾਸੀ, ਹਾਂ,
ਨੋ ਪੰਜ ਸੌ ਪਚਾਸੀ ਪੰਜ ਸੌ ਪਚਾਸੀ ਫੋਰ ਬਾਈ ਫੋਰ ਦਾ ਤਾਂ ਨਿਆਰਾ ਮਿੱਟੀ ਲਾਉਣ ਦਾ
ਪਰ ਉਹ ਮਿੱਟੀ ਲਾਉਣ ਦਾ ਨਜ਼ਾਰਾ ਉਹਦਾ ਵੱਖਰਾ ਹੀ ਫੋਰ ਵੀਲ ਦਾ।
ਕਿਉਂਕਿ ਟਰੈਕਟਰ ਫਿਰ ਉਹ ਖੜਦਾ ਨਹੀਂ ਨਾ।
ਉਹਦੇ ਟਾਇਰ ਛੋਟੇ ਹੀ ਆ।
ਖੜਦਾ,
ਨਹੀਂ, ਬਾਕੀ ਤਾਂ ਮੈਨੂੰ ਕੋਈ
ਹੂੰ
ਸਲਿੱਪ ਨਹੀਂ ਮਾਰ, ਵੇਲਾਂ ਘੱਟ ਕਮਾਉਂਦਾ, ਸਲਿੱਪ ਨਹੀਂ ਨਾ ਮਾਰਦਾ,
ਪਤਾ ਨਹੀਂ ਲੱਗਾ, ਵੇਲਾਂ ਘੱਟ ਘੁੰਮਦਾ ਉਹ। ਜਦੋਂ ਲੰਘਦਾ ਐਂ ਕਰਕੇ ਐਂ ਕਰਕੇ ਲੰਘ ਗਿਆ, ਮਲਦਾ ਨਹੀਂ ਵੇਲ ਨੂੰ,
ਜਿਹੜੇ ਆ ਦੂਜੇ ਥੋੜਾ ਸਲਿੱਪ ਕੱਢ ਜਾਂਦੇ ਆ।
ਉਹ ਵੀ ਸਲਿੱਪ ਨਹੀਂ ਮਾਰ, ਹਾਂ ਸਲਿੱਪ ਕੱਢ ਜਾਂਦੇ, ਉਹ ਸਲਿੱਪ ਨਹੀਂ ਕੱਢਦਾ,
ਮਿੱਧ ਕੇ ਜੇ ਲੰਘਦੇ ਆ। ਇਹ ਜਿੱਥੋਂ ਲੰਘਿਆ ਉੱਥੋਂ ਐ ਮੁੜ ਜਾਂਦਾ, ਕੰਮ ਨਹੀਂ ਬੜਾ ਥੋੜੇ ਥਾਂ ਘੁਮਾਉਂਦਾ, ਘੁਮਾਉਂਦਾ ਤਾਂ ਹੈਗਾ, ਥੋੜਾ ਥਾਂ ਘੁਮਾਉਂਦਾ।
ਹੂੰ ਉਹਦੀ ਕਟਾਈ ਵੀ ਜ਼ਿਆਦੀ ਹੈ ਯੂਵੋ ਦੀ।
ਕਟਾਈ ਵੀ ਜ਼ਿਆਦਾ। ਉੱਦਾਂ ਵੀ ਜਿਵੇਂ ਮਸ਼ੀਨ ਥੋੜੀ ਨੱਪ ਲਈ, ਸਲਿੱਪ ਕੱਢ ਗਿਆ ਟਰੈਕਟਰ ਵੇਲ, ਇਹਨੂੰ ਫੋਰ ਬਾਈ ਫੋਰ ਚੁੱਪ ਕਰਕੇ ਤੁਰਿਆ ਹੀ ਆਉਂਦਾ, ਮਸ਼ੀਨ ਜਿੰਨੀ ਮਰਜ਼ੀ ਨੱਪੀ ਜਾਓ, ਮਿੱਟੀ ਲਾਉਣ ਲੱਗੋ।
ਇਹਨੂੰ ਕੋਈ ਪਰਵਾਹ ਨਹੀਂ। ਇਹ ਇਹਦਾ ਤਜਰਬਾ ਤੂੰ ਤਾਂ ਹੁਣ ਕੀਤਾ, ਚਲੋ ਵੀਰ ਨੇ ਨਹੀਂ ਕੀਤਾ।
ਹੂੰ
ਤੈਨੂੰ ਉਹ ਟੂ ਵੀਲ, ਚਲੋ ਉਹ ਆਪਦੀ ਜਗ੍ਹਾ ਸੋਹਣਾ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ ਵੀ ਉਹ ਟੂ ਵੀਲ ਆ, ਇਹ ਆ ਗਿਆ ਫੋਰ ਵੀਲ।
ਹੂੰ ਹੂੰ ਹੂੰ
ਤੈਨੂੰ ਫੋਰ ਵੀਲ 'ਚ ਕਿੰਨਾ ਕੁ ਫਰਕ ਲੱਗਾ? ਜਿਵੇਂ ਲਾ ਲਾ ਖਿਚਾਈ ਵਾਲੇ ਲਾ ਲਾ ਇੰਪਲੀਮੈਂਟ, ਹਲ ਲਾ ਲਾ
ਫਰਕ ਖਚਾਈ ਦਾ ਫਰਕ ਤਾਂ ਪੈਂਦਾ ਪੈਂਦਾ, ਇਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਫੋਰ ਵੀਲ ਦਾ ਫਾਇਦਾ ਨਹੀਂ, ਪਰ ਇੰਨਾ ਕੁ ਜੇ ਵੱਡੀ ਖੇਤੀ 'ਚ ਫਾਇਦਾ, ਵੱਡੇ ਸੰਦ ਵੀ ਫਿਰ ਵੱਡੇ ਹੋਣ ਮਗਰ।
ਪੈਂਦਾ। ਹੂੰ
ਇਹ ਨਹੀਂ ਵੀ ਗਿਆਰਾਂ ਹਲ ਪਾ ਕੇ ਤੇ ਆਪਾਂ ਫੋਰ ਵੀਲ ਲਾ ਕੇ ਭਜਾਈ ਫਿਰ ਗਏ ਇਹਨੂੰ, ਫਿਰ ਨਹੀਂ, ਫਿਰ ਫਿਰ ਫਾਇਦਾ ਹੀ ਨਹੀਂ, ਫਿਰ ਤਾਂ ਉਹ
ਹੂੰ ਫਿਰ ਨਹੀਂ ਸਵਾਲ।
ਉਹ ਗਿਆਰਾਂ ਤਾਂ ਫਿਰ ਉਹ ਵੀ ਖਿੱਚੀ ਫਿਰਦਾ, ਇਹਨੂੰ ਚਾਹੀਦੇ ਪੰਦਰਾਂ ਸਤਾਰਾਂ।
ਵੀ ਵਿਚਾਰਾ ਖਿੱਚੀ ਜਾਂਦਾ, ਉਹ ਵੀ ਖਿੱਚੀ ਫਿਰਦਾ ਫਿਰ ਮਗਰ।
ਪੰਦਰਾਂ ਸਤਾਰਾਂ ਚਾਹੀਦਾ ਘੱਟੋ ਘੱਟ, ਪੰਦਰਾਂ ਤਾਂ ਹੋਣ ਨਾ
ਹਾਂ ਪੰਦਰਾਂ ਤਾਂ ਹੋਣ ਘੱਟੋ ਘੱਟ।
ਉਹ ਗੱਲ ਇਹ ਗੱਲ ਸਾਹਿਬ, ਉੱਥੋਂ ਇੱਥੇ ਆ ਗਏ, ਹਲ ਹੁਲ ਵੀ ਆ ਜਾਣਗੇ।
ਸਤਾਰਾਂ। ਹਾਂ, ਵਾਹਿਗੁਰੂ ਦੀ ਮਿਹਰ ਨਾਲ। ਹਾਂ ਸਹੀ ਹੈ
ਬਾਬੇ ਦੀ ਨਿਗਾਹ ਸਿੱਧੀ ਚਾਹੀਦੀ।
ਨਹੀਂ ਫਰਕ ਤਾਂ ਪੈਂਦਾ ਹੀ ਪੈਂਦਾ ਫੋਰ ਵੀਲ ਦਾ, ਆਪਾਂ ਇਹ ਨਹੀਂ ਕਹਿ ਸਕਦੇ, ਫਰਕ ਤਾਂ ਹੈ,
ਸਾਰਾ ਕੁਝ। ਡੀਜ਼ਲ ਦੀ ਔਸਤ ਕੱਢੀ ਕਿ ਨਹੀਂ, ਉਹ ਜ਼ਿਆਦਾ ਖਾਂਦਾ ਕੀ
ਬਰਾਬਰ ਹੀ ਆ ਲਗਭਗ, ਬਰਾਬਰ ਹੀ ਆ।
ਬਰਾਬਰ ਹੀ ਆ?
ਸੜਕ ਤੇ ਮਿਲਿਆ ਟਰਾਲੀਆਂ
ਸੜਕ ਤੇ ਮਿਲਿਆ ਵਾ, ਪੈਲੀ 'ਚ ਨਹੀਂ ਆਪਾਂ ਇਹ
ਅੱਛਾ,
ਟਰਾਲੀਆਂ ਲੈ ਕੇ ਮਿਲਿਆ।
ਤਜਰਬਾ ਕੱਢ ਕੇ ਵੇਖਿਆ, ਸੜਕ ਦੇ ਬਰਾਬਰ ਹੀ ਆ, ਬਰਾਬਰ ਹੀ ਆ।
ਸੜਕ ਤੇ ਬਰਾਬਰ।
ਕਹਿ ਦਿੰਦੇ ਨਾ ਰੂਟਰ ਪੰਪ ਦਾ ਥੋੜਾ ਖਰਚਾ ਜ਼ਿਆਦਾ ਆ।
ਨਹੀਂ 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 ਨਹੀਂ, ਮੈਨੂੰ ਤਾਂ ਬਰਾਬਰ ਹੀ ਲੱਗਾ, ਸੋ ਮੈਨੂੰ ਖਰਚਾ ਘੱਟ ਲੱਗਦਾ ਪਿਆ ਅੱਠ ਸੌ ਪਚਵੰਜਾ ਨਾਲੋਂ ਤੇਲ ਦਾ। ਹਰੇ ਆਪਾਂ ਅਰਜਨ ਨਾਲੋਂ ਘੱਟ ਖਾਦਾ
ਇਹਨੇ ਅਰਜਨ ਨਾਲੋਂ ਘੱਟ ਖਾਧਾ ਇਹਨੇ।
ਅਰਜਨ ਇਹਨੇ ਘੱਟ ਖਾਂਦਾ।
ਛੇ ਸੌ ਪੰਜ ਨਾਲੋਂ।
ਜਿਹੜੇ ਫੋਰ ਵੀਲ ਉਹ ਸੀ, ਫੋਰ ਹੀ ਇਹ ਸੀ। ਟਰਾਲੇ ਵੀ
ਤੁਸੀਂ ਸਾਡੇ ਲਾਗੇ ਰਹੋ। ਹਾਂ,
ਹੂੰ
ਟਰਾਲੇ ਵੀ ਲਗਭਗ ਇੱਕੋ ਜਿਹੇ ਹੀ ਸੀ।
ਆਉਂਦਾ ਨਾ ਵੀਰ ਵਿੱਚ। ਅੱਛਾ, ਟਰਾਲੇ ਵੀ ਇੱਕੋ ਜਿਹੇ।
ਮੱਕੀ ਦੇ ਟਰਾਲੇ ਲੈ ਗਏ ਆਪਣੇ ਇੱਧਰ ਜਲੰਧਰ ਸਾਈਡ
ਤੇ
ਅੱਛਾ।
ਤੇ ਉਹ ਮੈਂ ਵਲੌਗ ਵੀ ਪਾਇਆ ਹੋਇਆ, ਤੇ ਉਸ ਘਰੋਂ ਪੱਤੀ ਮਾਰ ਕੇ ਤੋਰੇ ਸੀਗੇ।
ਹੂੰ ਹੂੰ
ਮੈਨੂੰ ਇਹਨੇ ਦੋ ਕੁ ਲੀਟਰ ਘੱਟ ਪਾਇਆ ਇੱਕ
ਇਹਨੇ ਦੋ ਲੀਟਰ ਘੱਟ ਖਾਦਾ ਤੇਲ ਪੱਤੀ ਦੇ ਹਿਸਾਬ ਨਾਲ
ਪੱਤੀ ਦੇ ਹਿਸਾਬ ਨਾਲ, ਕੰਡਾ ਨਾਪ ਨਹੀਂ ਕੀਤਾ, ਪੱਤੀ ਦੇ ਹਿਸਾਬ ਨਾਲ।
ਹੂੰ
ਨੋਵੋ ਛੇ ਸੌ ਪੰਜ ਨਾਲੋਂ।
ਨਾ ਭਰੇ ਸੀ, ਜਿਵੇਂ ਪੱਤੀਆਂ ਮਾਰ ਕੇ ਵੇਚ ਲਏ ਵੀ ਤਿੰਨ ਟਰੈਕਟਰ ਸੀ।
ਹੂੰ। ਚਲਾਉਣ ਦਾ ਸਵਾਦ ਕਿਵੇਂ?
ਸਵਾਦ ਇਹ ਨਾ ਦੋ ਫਿਰ ਦੇਊ ਕਿਹੜਾ।
ਜਿਵੇਂ ਬਾਪੂ ਨੂੰ ਤਾਂ ਹੁਣ ਉਹ ਪਸੰਦ ਆ, ਤੈਨੂੰ ਇਹ।
ਹਾਂ ਨਹੀਂ, ਉਹ ਉਹ ਆਉਂਦੇ ਤੇ ਸਵਾਦ, ਉਹ ਕਿੰਨੇ ਸਾਲ ਮੈਂ ਵੀ ਉਹੀ ਚਲਾਇਆ ਵਾ, ਉਹਦੀ ਮਿਹਨਤ ਨਾਲ ਹੀ ਇਹ ਲਿਆ।
ਹੂੰ। ਮੇਨ ਮਿਹਨਤ ਤਾਂ ਉਹਦੀ ਏ ਕਿ ਉੱਥੋਂ ਸ਼ੁਰੂ ਹੋਇਆ ਬੂਟਾ ਉਹਨੇ ਲਾਇਆ।
ਹੂੰ ਆਉਂਦੀ ਆ, ਉਹਨੇ ਉੱਥੋਂ ਸ਼ੁਰੂ ਹੋਇਆ, ਇਹਦੇ ਤੇ ਆਏ ਆ।
ਹਾਂ ਯਾਰ ਵੀਰ, ਸੱਚ ਉਹਦੇ ਤੋਂ ਪਹਿਲਾਂ ਟਰੈਕਟਰ ਹੁੰਦਾ ਸੀ ਕੋਈ ਕਿ ਨਹੀਂ? ਚੇਤਾ ਆ ਕੋਈ ਕਿ ਪੜਦਾਦੇ
ਉਹ
ਨਹੀਂ ਆਉਂਦਾ
ਵਾਲੀਆਂ?
ਜਿਹੜਾ ਜਿਹੜਾ ਹੈਗਾ ਸੀ ਨਾ, ਮੈਨੂੰ ਉਹਨੂੰ ਇਕੱਲੇ ਦਾ ਵੇਚੇ ਦੇ ਚੇਤਾ,
ਹਾਂ ਹਾਂ,
ਕਿਹੜਾ ਇਹ,
ਐਂਟਰ ਉਂਟਰ ਸੀ।
ਐਂਟਰ ਸੀਗਾ
ਮੈਨੂੰ ਉਹਦਾ ਹੋਰ ਕੁਛ ਨਹੀਂ ਪਤਾ, ਉਹਦੇ ਇੱਥੇ ਚਿੜੀ ਲੱਗੀ ਸੀ ਹੁੰਦੀ ਹੁੰਦੀਆਂ ਸੀ ਚਿੜੀਆਂ ਪਹਿਲਾਂ।
ਉਹ ਚੇਤੇ
ਉਹ ਆਪਣਾ ਵਿਚਾਲਾ ਉਹ ਵੇਖਣ ਲਈ।
ਨਹੀਂ ਨਹੀਂ, ਬਣੀ ਚਿੜੀ ਸੀ ਇੱਦਾਂ,
ਉਦੋਂ ਚੱਲਦਾ ਹੋਊ ਟ੍ਰੈਂਡ
ਅੱਛਾ
ਸ਼ੋ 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 ਪੀਸ
ਚਿੜੀ ਦਾ।
ਅੱਛਾ, ਵੀ ਚਿੜੀ ਸੱਚੀ ਦੀ ਚਿੜੀ ਆ ਲੋਹੇ ਦੀ,
ਆ ਲੋਹੇ ਦੀ ਬਣੀ ਸੀ।
ਹੂੰ।
ਮੈਨੂੰ ਉਹੀ ਗੱਲ ਯਾਦ ਆ ਉਹਦੀ ਵੀ, ਉਹ ਗਿਆ ਵੀ ਇੱਥੇ ਆਪਣੇ ਲੀਲਾ ਪਿੰਡ ਚ ਗਿਆ।
ਉਹ ਟਰੈਕਟਰ ਸੀਗਾ।